ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਜਲਦੀ ਹੀ ਗੱਠਜੋੜ ਦਾ ਐਲਾਨ ਹੋ ਸਕਦਾ ਹੈ। ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੇ ਰਸਤੇ ਇੱਕ ਵਾਰ ਫਿਰ ਤੋਂ ਇਕੱਠੇ ਹੋ ਗਏ ਹੈ, ਜਿਹੜੇ 2020 ਦੇ ਵਿੱਚ ਕਿਸਾਨ ਅੰਦੋਲਨ ਦੇ ਚੱਲਦੇ ਵੱਖ ਹੋ ਗਏ ਸੀ। ਹਾਲਾਂਕਿ ਅੰਦਰੋਂ ਅੰਦਰੀ ਇਹ ਵੀ ਗੱਲਾਂ ਚੱਲ ਰਹੀਆਂ ਸੀ ਕਿ ਕਥਿਤ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਗੱਠਜੋੜ ਨਹੀਂ ਤੋੜਿਆ ਗਿਆ ਸੀ, ਉਹ ਲੋਕਾਂ ਨੂੰ ਦਿਖਾਉਣ ਵਾਸਤੇ ਗੱਠਜੋੜ ਤੋੜਨ ਦੀ ਜਿਹੜੀ ਗੱਲ ਆਖੀ ਗਈ ਸੀ, ਇੱਕ ਪ੍ਰੋਪੇਗੈਂਡਾ ਰਚਿਆ ਗਿਆ ਸੀ, ਪਰ ਅੰਦਰ ਖਾਤੇ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਦੋਹੇ ਪਾਰਟੀਆਂ ਇਕੱਠੀਆਂ ਚੱਲਦੀਆਂ ਦਿਖਾਈ ਦੇ ਰਹੀਆਂ ਨੇ ਤੇ ਹੁਣ ਉਹ ਚੀਜ਼ ਦੀ ਤਾਕੀਦ ਹੋਣ ਵਾਲੀ ਹੈ। ਸੂਤਰਾਂ ਦਾ ਕਹਿਣਾ ਹੈ ਕਿ ਬਹੁਤ ਜਲਦੀ ਇਹਦਾ ਐਲਾਨ ਹੈ ਜਿਹੜਾ ਉਹ ਹੋ ਸਕਦਾ ਹੈ। ਰਸਮੀ ਤੌਰ ਦੇ ਉੱਤੇ ਦੁਬਾਰਾ ਫਿਰ ਤੋਂ ਗੱਠਜੋੜ ਹੋਣ ਦਾ ਐਲਾਨ ਹੋ ਸਕਦਾ ਹੈ। ਅਕਾਲੀ ਦਲ ਦੇ ਵੱਲੋਂ ਜਿਹੜਾ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਨਾਲ ਰਲ ਕੇ ਪੰਜਾਬ ਦੇ ਵਿੱਚ ਰਾਜ ਕੀਤਾ ਗਿਆ, ਦਹਾਕਿਆਂ ਤੱਕ ਬੱਧੀ ਜਿਹੜੇ ਰਾਜ ਹੈ ਇਹ ਪਾਰਟੀ ਕਰਦੀ ਰਹੀ, ਪਰ ਕਿਸਾਨ ਅੰਦੋਲਨ ਚੱਲਦਾ, ਤਿੰਨ ਕਾਨੂੰਨ ਆਉਂਦੇ ਨੇ, ਉਹਨਾਂ ਦੇ ਵਿੱਚ ਇਹ ਦੋਸ਼ ਲੱਗਦਾ ਹੈ ਕਿ ਮਾਰੂ ਕਾਨੂੰਨ ਨੇ, ਪਰ ਅਕਾਲੀ ਦਲ ਦੇ ਉੱਤੇ ਦੋਸ਼ ਲੱਗਦੇ ਆ ਕਿ ਇਹਨਾਂ ਨੇ ਕਿਸੇ ਵੇਲੇ ਉਹਨਾਂ ਕਾਨੂੰਨਾਂ ਦੀ ਹਮਾਇਤ ਕੀਤੀ ਸੀ, ਪਰ ਬਾਅਦ ਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਦੇ ਚੱਲਦੇ, ਪੰਜਾਬ ਦੇ ਵਿੱਚ ਜਨਤਾ ਦਾ ਜਿਹੜਾ ਪ੍ਰੈਸ਼ਰ ਪੈ ਰਿਹਾ ਸੀ ਉਹਦੇ ਚੱਲਦੇ ਅਕਾਲੀ ਦਲ ਦੇ ਵੱਲੋਂ ਜਿਹੜੇ ਰਸਤੇ ਵੱਖ ਕਰਨ ਦੀ ਗੱਲ ਆਖ ਦਿੱਤੀ ਗਈ ਸੀ। ਪਰ ਉਸ ਤੋਂ ਬਾਅਦ ਦੇ ਵਿੱਚ ਦੋ ਜ਼ਿਮਨੀ ਚੋਣਾਂ ਹੁੰਦੀਆਂ ਨੇ 2020 ਦੀਆਂ, ਜਿਹੜੀਆਂ 2022 ਦੀਆਂ, ਮਾਫ ਕਰਨਾ, ਵਿਧਾਨ ਸਭਾ ਚੋਣਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਅਕਾਲੀ ਦਲ ਨੂੰ ਮੂੰਹ ਦੀ ਖਾਣੀ ਪੈਂਦੀ ਹੈ ਤੇ ਫਿਰ ਬਾਅਦ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਤੋਂ ਬਿਨਾਂ ਹੋਰ ਕੋਈ ਵੀ ਆਧਾਰ ਹੈ ਜਿਹੜਾ ਇਸ ਪਾਰਟੀ ਦਾ ਪੰਜਾਬ ਦੇ ਵਿੱਚ ਨਹੀਂ ਹੈ। ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਕਿਸਾਨ ਅੰਦੋਲਨ ਤੋਂ ਬਾਅਦ ਦੇ ਵਿੱਚ ਹਾਸ਼ੀਏ ਤੇ ਪੁੱਜ ਚੁੱਕੀ ਸੀ ਪੰਜਾਬ ਦੇ ਅੰਦਰ, ਤੇ ਉਸ ਚੀਜ਼ ਨੂੰ ਮੁੜ ਤੋਂ ਸੁਰਜੀਤ ਕਰਨ ਦੇ ਲਈ ਦੋਹਾਂ ਪਾਰਟੀਆਂ ਨੂੰ ਇੱਕ ਦੂਜੇ ਦੀ ਲੋੜ ਹੈ ਤੇ ਇਸੇ ਦੇ ਚਲਦੇ ਜਿਹੜਾ ਗੱਠਜੋੜ ਹੈ ਹੋ ਚੁੱਕਿਆ, ਅੰਦਰ ਖਾਤੇ ਗੱਠਜੋੜ ਹੋ ਚੁੱਕਿਆ। ਰਸਮੀ ਤੌਰ ਦੇ ਉੱਤੇ ਐਲਾਨ ਹੈ ਜਿਹੜਾ ਉਹ ਜਲਦੀ ਹੀ ਕਰ ਦਿੱਤਾ ਜਾਏਗਾ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਅਧਿਕਾਰੀ ਤੌਰ ਦੇ ਉੱਤੇ ਪੁਸ਼ਟੀ ਹੋਣੀ ਹਲੇ ਬਾਕੀ ਹੈ ਤੇ ਅਸੀਂ ਵੀ ਇਸ ਦੀ ਪੁਸ਼ਟੀ ਹੈ ਜਿਹੜੀ ਉਹ ਨਹੀਂ ਕਰਦੇ ਹਾਂ। ਤੇ ਨਾਲ ਦੀ ਨਾਲ ਦੱਸ ਦਈਏ ਕਿ ਇਹ ਚੀਜ਼ ਦੇ ਬਾਬਤ ਜੇ ਗੱਲ ਕੀਤੀ ਜਾਵੇ ਕਿ ਅਜੇ ਵੀ ਭਾਰਤੀ ਜਨਤਾ ਪਾਰਟੀ ਵਾਸਤੇ ਦਿਲ ਦੇ ਵਿੱਚ ਪਿਆਰ ਹੈਗਾ ਅਕਾਲੀ ਦਲ ਦੇ, ਤਾਂ ਉਹਦੀ ਤਾਕੀਦ ਬੀਤੇ ਦਿਨ ਜਿਹੜਾ ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਰਾਜ ਸਭਾ ਦੇ ਵਿੱਚ ਭਾਸ਼ਣ ਦਿੱਤਾ ਗਿਆ ਸੀ ਉਸ ਦੇ ਵਿੱਚ ਵੀ ਵੇਖਣ ਨੂੰ ਮਿਲੀ ਸੀ, ਕਿਉਂਕਿ ਉੱਥੇ ਉਹਨਾਂ ਨੇ ਕਾਂਗਰਸ ਨੂੰ ਰੱਜ ਕੇ ਭੰਡਿਆ ਹੈ, ਆਮ ਆਦਮੀ ਪਾਰਟੀ ਨੂੰ ਰੱਜ ਕੇ ਭੰਡਿਆ, ਪਰ ਭਾਰਤੀ ਜਨਤਾ ਪਾਰਟੀ ਬਾਬਤ ਇੱਕ ਵੀ ਗੱਲ ਨਹੀਂ ਆਖੀ ਸੀ ਤੇ ਭਾਰਤੀ ਜਨਤਾ ਪਾਰਟੀ ਨੂੰ ਸਿਰਫ ਔਰ ਸਿਰਫ ਅਪੀਲਾਂ ਕਰਦੇ ਬੀਬਾ ਹਰਸਿਮਰਤ ਕੌਰ ਬਾਦਲ ਦਿਖਾਈ ਦੇ ਰਹੇ ਸੀ। ਤੇ ਹੁਣ ਬਹੁਤ ਜਲਦੀ ਜਿਹੜਾ ਐਲਾਨ ਹੈ ਉਹ ਵੀ ਹੋ ਸਕਦਾ ਹੈ। ਸੂਤਰ ਦੱਸਦੇ ਹੈ ਕਿ ਬੜੀ ਜਲਦੀ ਐਲਾਨ ਕਰ ਦਿੱਤਾ ਜਾਏਗਾ ਰਸਮੀ ਤੌਰ ਦੇ ਉੱਤੇ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਇੱਕ ਦੂਜੇ ਦੇ ਨਾਲ ਇੱਕ ਵਾਰ ਫਿਰ ਤੋਂ ਘਿਓ ਖਿਚੜੀ ਹੋ ਚੁੱਕੀ ਹੈ।